ਆ ਵੀ ਪਪਾ ਜੀ ਸਾਨੂੰ ਇੱਥੇ ਖੜੇ ਨਹੀਂ ਹੁੰਦੇ ਕਹਿੰਦਾ ਉਹਨਾਂ ਨੂੰ ਜਿਹੜੇ ਜ਼ਹਿਰਾਂ ਵਾਲੇ ਭੰਡੰਗ ਵਾਲੇ ਆ ਉਹਨਾਂ ਨੂੰ ਤੁਸੀਂ ਸਭ ਕੁਝ ਮੌਕੇ ਦੇ ਰਹੇ ਜੋ ਸਾਡੇ ਖਿਲਾਫ ਗੱਲਾਂ ਕਰਨ ਦੇ ਅਸੀਂ ਤਾਂ ਕੋਈ ਸਾਡਾ ਕੋਈ ਪਰਸਨਲ ਮੈਟਰ ਤਾਂ ਨਹੀਂ ਇਹਦੇ 'ਚ ਅਸੀਂ ਇਹਦੇ ਨਹੀਂ ਜੀ ਅਸੀਂ ਤਾਂ ਮਨੁੱਖਤਾ ਦੀ ਜਿਹੜੀ ਆ ਗੱਲ ਕਰਨ ਵਾਸਤੇ ਆਏ ਕਿ ਮਨੁੱਖਤਾ ਕਿੱਦਾਂ ਜਿੰਦੀ ਰਹੂਗੀ ਜੇ ਅਸੀਂ ਇਹ ਆਪਣੀ ਧਰਤੀ ਪਾਣੀ ਇਹ ਸਾਰੇ ਅਸੀਂ ਨਹੀਂ ਧਿਆਨ ਦੇ ਰਹੇ ਤਾਂ ਲੋਕਾਂ ਨੂੰ ਰੋਡਾਂ ਤੇ ਆਉਣਾ ਪੈ ਰਿਹਾ ਇਸ ਕਰਕੇ ਮੇਰੇ ਖਿਆਲ ਹੈ ਕਿ ਇੱਥੇ ਕੋਈ ਵੀ ਜਾਤ ਪਾਤ ਕੋਈ ਧਰਮ ਅੱਜ ਦਾ ਮਸਲਾ ਨਹੀਂ ਇਹ ਸਾਡੀ ਹੋਣ ਦਾ ਸਵਾਲ ਹੈ ਜੇ ਇਹ ਹੋਏ ਇਹੋ ਪਾਣੀ ਅਸੀਂ ਪੀਂਦੇ ਰਵਾਂਗੇ ਤੇ ਸਾਡੀ ਮੇਰੇ ਖਿਆਲ ਆਉਣ ਵਾਲੇ 10-10 ਸਾਲਾਂ ਦਾ ਸਾਡੀ ਨਸਲਾਂ ਖਤਮ ਹੋ ਜਾਣਗੀਆਂ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਸੇ ਵਾਸਤੇ ਇਹ ਜਿਹੜੇ ਇਹ ਫੈਕਟਰੀਆਂ ਵਾਲੇ ਉਹਨਾਂ ਗਾੜੀ ਵੀ ਅਸੀਂ ਹੱਥ ਜੋੜ ਕੇ ਕਿ ਤੁਸੀਂ ਉਹ ਮਾਪਦੰਡ ਪੂਰੇ ਕਰੋ ਜੇ ਤੁਸੀਂ ਫੈਕਟਰੀਆਂ ਲਾਈਆਂ ਤੇ ਤੁਸੀਂ ਉਹ ਉਹ ਸਾਰੀਆਂ ਚੀਜ਼ਾਂ ਕਰੋ ਇਹ ਜ਼ਹਿਰ ਨਾ ਲੋਕਾਂ ਨੂੰ ਖਵਾਓ ਨਾ ਪਿਆਓ ਉਹ ਲੋਕਾਂ ਦੇ ਇਹ ਕਿੱਥੋਂ ਤੱਕ ਜਾ ਰਿਹਾ ਹੈ ਪਾਣੀ ਤੇ ਸਾਡੇ ਪੰਜਾਬ ਦੀ ਹੋਣ ਦੀ ਪਾਣੀ ਤੇ ਸੀ ਪੰਜਾਬ ਦਾ ਨਾਂ ਹੀ ਪਾਣੀ ਤੇ ਸੀ ਤੇ ਪੰਜਾਬ ਦਾ ਪਾਣੀ ਧਰਤੀ ਹਵਾ ਸਭ ਕੁਝ ਅਸੀਂ ਬਰਬਾਦ ਕਰ ਰਹੇ ਹਾਂ ਤੋ ਉਹਦੇ ਵਾਸਤੇ ਜੇ ਕੋਈ ਆਵਾਜ਼ ਉਠਾ ਰਹੇ ਤਾਂ ਉਹ ਉਹ ਵੀ ਨਹੀਂ ਤੇ ਆਵਾਜ਼ ਨਹੀਂ ਆ ਗੀ ਗੱਲ ਕਰਦੇ ਆ ਸਰ ਸਿਰਫ 12 ਲੋਕ ਕਾ ਰਹੇ ਨੇ ਲੇਕਿਨ ਲੁਧਿਆਣਾ ਦੇ ਲੋਕ ਇੱਥੇ ਦਿਖਾਈ ਘਟ ਦੇ ਰਹੇ ਨੇ ਕੀ ਚੱਕਰ ਇਹ ਤੇ ਇਹ ਤੇ ਇਹ ਤੇ ਜਿਹਨੂੰ ਵੀ ਕੋਈ ਮਨੁੱਖਤਾ ਨਾਲ ਪਿਆਰ ਆ ਜਿਹਨੂੰ ਕੋਈ ਦਿਖਦਾ ਹੈ ਬਈ ਇਨਸਾਨੀਅਤ ਨੂੰ ਦੇਖਣਾ ਉਹ ਸਾਰੇ ਆ ਰਹੇ ਆ ਮੁੰਡਾ ਨਾਲ ਸਿਰਫ ਇਹ ਕਿਹਾ ਜਾ ਰਿਹਾ ਹੈ ਕਿ ਸਿਰਫ ਬਾਹਰੋਂ ਆ ਕੇ ਲੋਕੀ ਆਪਣਾ ਪਿਆਰ ਦਿਖਾ ਰਹੇ ਨੇ ਲੁਧਿਆਣਾ ਵਾਸੀ ਕਿਉਂ ਨਹੀਂ ਦਿਖਾ ਰਹੇ ਇਹ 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 ਦੇਖੋ ਜੀ ਇਹ ਪਾਣੀ ਇੱਥੇ ਲੁਧਿਆਣੇ ਜੀ ਨਹੀਂ ਹੁੰਦਾ ਉਰਿਆ ਇਹ ਸਾਰਾ ਜਿੰਦਾ ਉਹ Rajasthan ਤੱਕ دریاਵਾਂ ਜਾ ਰਿਹਾ ਇਹ ਸਾਰਿਆਂ ਨੂੰ ਆਪਣੀ ਫਿਕਰ ਵਾਰੀ ਵਾਰੀ ਦੇ ਲਈ ਅੰਗਾਰੇ ਪੇਨੇ ਉਹਨਾਂ ਨੂੰ ਵੀ ਨਿਕਲਣਾ ਚਾਹੀਦਾ ਇਸ ਤੋਂ ਉਹਨਾਂ ਦੇ ਕਾੜੀ ਬੇਨਤੀ ਕਰਦੇ ਜੀ ਕਿ ਤੁਸੀਂ ਬਹੁਤ ਲੋਕ ਆਏ ਹੋਏ ਪਿੱਛੇ ਖੜੇ ਲਗਾ ਦੇਣੇ ਹੱਥ ਖੜੇ ਕਰਾ ਲਓ ਜੀ ਕੀ ਕਹਿਣਾ ਜਿਵੇਂ ਉਹਨਾਂ ਨੇ ਸਟੇਜ ਲਈ ਇੱਥੇ ਬੈਠਣ ਹੀ ਨਹੀਂ ਦੇ ਰਹਿਣਾ ਦਿੱਤਾ ਜਾ ਰਹੇਗਾ ਕੀ ਕਹਿਣਾ ਤੁਹਾਨੂੰ ਤਾਂ ਬਹੁਤ ਬੀ ਆਈਰ ਤੋਂ ਬਸਰ ਦਾ ਉੱਤੇ ਖੰਡਾ ਹੋਇਆ ਆ ਆ ਮੇਰੇ ਭਾਜੀ ਸਾਨੂੰ ਇੱਥੇ ਖੜੇ ਨਹੀਂ ਹੁੰਦੇ ਦਿੱਤਾ ਜਾਂਦਾ ਉਹਨਾਂ ਨੂੰ ਜਿਹੜੇ ਜ਼ਹਿਰਾਂ ਵਾਲੇ ਵੰਡਣ ਵਾਲੇ ਆ ਉਹਨਾਂ ਨੂੰ ਤੁਸੀਂ ਸਭ ਕੁਝ ਮੌਕੇ ਦੇ ਰਹਿ ਜੋ ਸਾਡੇ ਖਿਲਾਫ ਗੱਲਾਂ ਕਰਨ ਦੇ ਅਸੀਂ ਤਾਂ ਕੋਈ ਸਾਡਾ ਕੋਈ ਪਰਸਨਲ ਮੈਟਰ ਤਾਂ ਨਹੀਂ ਇਹਦੇ ਵਿੱਚ ਅਸੀਂ ਇਹਦੇ ਵਿੱਚ ਅਸੀਂ ਤਾਂ ਮਨੁੱਖਤਾ ਦੀ ਜਿਹੜੀ ਆ ਗੱਲ ਕਰਨ ਵਾਸਤੇ ਆਏ ਕਿ ਮਨੁੱਖਤਾ ਕਿੱਦਾਂ ਜਿੰਦੀ ਰਹੂਗੀ ਜੇ ਅਸੀਂ ਇਹ ਆਪਣੀ ਧਰਤੀ ਪਾ ਲਈਏ ਇਹ ਸਾਰੇ ਸਾਾਨੂੰ ਇੱਥੇ ਖੜੇ ਨਹੀਂ ਹੁੰਦਾ ਜਾਂਦਾ ਉਹਨਾਂ ਨੂੰ ਜਿਹੜੇ ਜ਼ਹਿਰਾਂ ਦੇ ਵੰਡਣ ਵਾਲੇ ਆ ਉਹਨਾਂ ਨੂੰ ਤੁਸੀਂ ਸਭ ਕੁਝ ਮੌਕੇ ਦੇ ਰਹੇ ਜੋ ਸਾਡੇ ਖਿਲਾਫ ਗੱਲਾਂ ਕਰਨ ਦੇ ਅਸੀਂ ਤਾਂ ਕੋਈ ਸਾਡਾ ਕੋਈ ਪਰਸਨਲ ਮੈਟਰ ਤਾਂ ਨਹੀਂ ਇਹਦੇ 'ਚ ਅਸੀਂ ਇਹਦੇ ਵਿੱਚ ਅਸੀਂ ਤਾਂ ਮਨੁੱਖਤਾ ਦੀ ਜਿਹੜੀ ਆ ਗੱਲ ਕਰਨ ਵਾਸਤੇ ਆਏ ਕਿ ਮਨੁੱਖਤਾ ਕਿੱਦਾਂ ਜਿੰਦੀ ਰਹੂਗੀ ਜੇ ਅਸੀਂ ਇਹ ਆਪਣੀ ਧਰਤੀ ਪਾ ਲਈਏ ਇਹ ਗ੍ਰੀਨ ਡੈਰੀ ਤੋਂ ਇਹ ਹੋਇਆ ਹੈ ਜਾਨੇ ਤੋਂ ਹੀ ਹੈ ਇਹ ਸਾਰੇ ਮੇਰੇ ਨਾਲੇ ਪਾਸੇ ਨਹੀਂ ਧਿਆਨ ਦੇ ਰਹੇ ਤਾਂ ਲੋਕਾਂ ਨੂੰ ਰੋਡਾਂ ਤੇ ਆਉਣਾ ਪੈ ਰਿਹਾ ਇਸ ਕਰਕੇ ਮੇਰੇ ਖਿਆਲ ਹੈ ਕਿ ਇੱਥੇ ਕੋਈ ਵੀ ਜਾਤ ਪਾਤ ਕੋਈ ਧਰਮਜਬਦਾ ਮਸਲਾ ਨਹੀਂ ਇਹ ਸਾਡੀ ਹੋਣ ਦਾ ਸਵਾਲ ਜੇ ਇਹੋ ਇਹੋਏ ਪਾਣੀ ਅਸੀਂ ਪੀਂਦੇ ਰਵਾਂਗੇ ਤੇ ਸਾਡੀ ਮੇਰੇ ਖਿਆਲ ਆਉਣ ਵਾਲੇ 10-10 ਸਾਲਾਂ ਦਾ ਸਾਡੀ ਨਸਲਾਂ ਖਤਮ ਹੋ ਜਾਣਗੀ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਸੇ ਵਾਸਤੇ ਇਹ ਜਿਹੜੇ ਇਹ ਫੈਕਟਰੀਆਂ ਵਾਲੇ ਉਹਨਾਂ ਗਾੜੀ ਵੀ ਅਸੀਂ ਹੱਥ ਜੋੜ ਕੇ ਕਿ ਤੁਸੀਂ ਉਹ ਮਾਪਦੰਡ ਪੂਰੇ ਕਰੋ ਜੇ ਤੁਸੀਂ ਫੈਕਟਰੀਆਂ ਲਾਈਆਂ ਤੇ ਤੁਸੀਂ ਉਹ ਉਹ ਸਾਰੀਆਂ ਚੀਜ਼ਾਂ ਕਰੋ ਇਹ ਜ਼ਹਿਰ ਨਾ ਲੋਕਾਂ ਨੂੰ ਖਵਾਓ ਨਾ ਪਿਆਓ ਉਹ ਲੋਕਾਂ ਦੇ ਇਹ ਕਿੱਥੋਂ ਤੱਕ ਜਾ ਰਿਹਾ ਹੈ ਪਾਣੀ ਤੇ ਸਾਡੇ ਪੰਜਾਬ ਦੀ ਹੋਂਦੀ ਪਾਣੀ ਤੇ ਸੀ ਪੰਜਾਬ ਦਾ ਨਾ ਹੀ ਪਾਣੀ ਤੇ ਸੀ ਤੇ ਪੰਜਾਬ ਦਾ ਪਾਣੀ ਧਰਤੀ ਹਵਾ ਸਭ ਕੁਝ ਅਸੀਂ ਬਰਬਾਦ ਕਰ ਰਹੇ ਹਾਂ ਹਾਂ ਤੋ ਉਹਦੇ ਵਾਸਤੇ ਜੇ ਕੋਈ ਆਵਾਜ਼ ਉਠਾ ਰਹੇ ਤਾਂ ਉਹ ਉਹ ਵੀ ਨਹੀਂ ਤੇ ਆਵਾਜ਼ ਨਹੀਂ ਉਹ ਆਈ ਦੀ ਗੱਲ ਕਰਦੇ ਆ ਸਰ ਸਿਰਫ ਬਾਹਰੋਂ ਲੋਕ ਕਰ ਰਹੇ ਨੇ ਲੇਕਿਨ ਲੁਧਿਆਣਾ ਦੇ ਲੋਕ ਅੰਦਰੋਂ ਦਿਖਾਈ ਘੱਟ ਦੇ ਰਹੇ ਨੇ ਕੀ ਚੱਕਰ ਇਹ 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 ਤੇ ਜਿਹਨੂੰ ਵੀ ਕੋਈ ਮਨੁੱਖਤਾ ਨਾਲ ਪਿਆਰ ਹੈ ਜਿਹਨੂੰ ਕੋਈ ਲਿਖਦਾ ਹੈ ਬੇ ਇਨਸਾਨੀਅਤ ਦੇਖਣਾ ਉਹ ਉਹ ਸਾਰੇ ਆ ਰਹੇ ਆ ਮਨੁੱਖਤਾ ਨਾਲ ਸਿਰਫ ਇਹ ਕਿਹਾ ਜਾ ਰਿਹਾ ਹੈ ਕਿ ਸਿਰਫ ਬਾਹਰੋਂ ਆ ਕੇ ਲੋਕੀ ਆਪਣਾ ਪਿਆਰ ਦਿਖਾ ਰਹੇ ਨੇ ਲੁਧਿਆਣਾ ਵਾਸੀ ਕਿਉਂ ਨਹੀਂ ਦਿਖਾ ਰਹੇ ਇਹ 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 ਦੇਖੋ ਜੀ ਇਹ ਪਾਣੀ ਇੱਥੇ ਲੁਧਿਆਣੇ ਚ ਹੀ ਨਹੀਂ ਹੁੰਦਾ ਔਰਿਆ ਇਹ ਸਾਰਾ ਜਿੱਦਾਂ ਉਹ ਰਾਜਸਥਾਨ ਤੱਕ ਦਰਿਆਵਾਂ ਜਾ ਰਿਹਾ ਇਹ ਸਾਰਿਆਂ ਨੂੰ ਆਪਣੀ ਫਿਕਰ ਵਾਰੀ ਵਾਰੀ ਦੇ ਜਿਹੜੇ ਅੰਨਾਰੇ ਪੇਨੇ ਉਹਨਾਂ ਨੂੰ ਵੀ ਨਿਕਲਣਾ ਚਾਹੀਦਾ ਇਸ ਤੋਂ ਉਹਨਾਂ ਨੇ ਕਾੜੀ ਬੇਨਤੀ ਕਰਦੇ ਨੇ ਕਿ ਤੁਸੀਂ ਬਹੁਤ ਲੋਕ ਆਏ ਹੋ ਗੱਲ ਲਧਾਨੇ ਉਹਨਾਂ ਦੇ ਹੱਥ ਖੜੇ ਕਰਾ ਲਓ ਜੀ ਕੀ ਕਹਿਣਾ ਜਿਵੇਂ ਉਹਨਾਂ ਨੇ ਸਟੇਜ ਲਾਈ ਹੈ ਤੇ ਬੈਠਣ ਹੀ ਨਹੀਂ ਦੇ ਰਿਹਾ ਦਿੱਤਾ ਜਾ ਰਿਹਾ ਹੈਗਾ ਜਿਹੜੇ ਨਾਲੋਂ ਤਾਂ ਬਹੁਤ ਲੋਕ ਆਏ ਹੋਏ ਆ ਵੀ 200 ਦਰਦ ਤੇ ਖੜਾ ਹੋਇਆ ਆ ਆ ਵੇਖੋ ਭਾਜੀ ਸਾਨੂੰ ਹੀ ਖੜੇ ਨਹੀਂ ਹੁੰਦਾ ਜਾਂਦਾ ਉਹਨਾਂ ਨੂੰ ਜਿਹੜੇ ਜ਼ਹਿਰ ਵਾਲੇ ਵੱਡੰਗ ਵਾਲੇ ਆ ਉਹਨਾਂ ਨੂੰ ਤੁਸੀਂ ਸਭ ਕੁਝ ਮੌਕੇ ਦੇ ਰਹੇ ਜੋ ਸਾਡੇ ਖਿਲਾਫ ਗੱਲਾਂ ਕਰਨ ਦੇ ਅਸੀਂ ਤਾਂ ਕੋਈ ਸਾਡਾ ਕੋਈ ਪਰਸਨਲ ਮੈਟਰ ਨਹੀਂ ਅਸੀਂ ਇਹਦੇ ਵਿੱਚ ਅਸੀਂ ਤਾਂ ਮਨੁੱਖਤਾ ਦੀ ਜਿਹੜੀ ਆ ਗੱਲ ਕਰਨ ਵਾਸਤੇ ਆਏ ਕਿ ਮਨੁੱਖਤਾ ਕਿੱਦਾਂ ਜਿੰਦੀ ਰਹੂਗੀ ਜੇ ਅਸੀਂ ਇਹ ਆਪਣੀ ਧਰਤੀ ਹੀ ਪਾ ਲਈਏ ਇਹ ਸਾਰੇ